ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, H C L ਆ ਲਿਕੁਇਡ ਨਾਈਟ੍ਰੋਜਨ ਦੇ ਵਿੱਚ ਨਾ ਥੈਰਾਮੈਟ ਨੂੰ ਬਿਲਕੁਲ ਮਿਕਸ ਨਹੀਂ ਕਰਨਾ। ਜਿੰਨਾ ਕੰਮ ਕਿਹਾ ਜਾਂਦਾ ਉਨਾ ਕਰਿਆ ਕਰੋ।
ਭੰਤਿਆ, ਤੂੰ ਮੇਰੇ ਸੇਵਾ ਕੇਂਦਰਾਂ ਨੂੰ ਰੰਗ ਮਾਰ ਕੇ ਆਪਦੇ ਮੁਹੱਲਾ ਕਲੀਨਿਕ ਦੱਸ ਕੇ ਬਹੁਤ ਵੱਡੀ ਗਲਤੀ ਕਰ ਲਈ। ਉਸ ਤੋਂ ਵੱਡੀ ਗਲਤੀ ਇਹ ਕਰ ਲਈ ਕਿ ਤੂੰ ਮੈਨੂੰ ਇੱਥੇ ਨੌਕਰੀ ਦੇਤੀ। ਹੁਣ ਤੂੰ ਦੇਖੀ ਚੱਲ ਦੋ ਹਜ਼ਾਰ ਸਤਾਈ 'ਚ ਕਿਵੇਂ ਬਣਦੀ ਆ ਮੇਰੀ ਸਰਕਾਰ, ਕਿਉਂਕਿ
ਤੇ ਮਾਤਾ ਰਾਣੀ ਦੀ ਅਪਾਰ ਕਿਰਪਾ ਹੈ।
नहीं, झूठ बोल रहा है।
ਨੂੰ ਇਹਦੇ ਚ ਮਿਕਸ ਕਰਦਾ।
ਬਦਲਾ ਵਾਲਿਓ, ਮੈਂ ਇਹਦੇ ਤੋਂ ਹੁਣ ਇਹੋ ਜਿਹਾ ਫਾਰਮੂਲਾ ਤਿਆਰ ਕਰੂ ਜਿਹਦੇ ਨਾਲ ਪਾਣੀ ਵਾਲੀ ਬੱਸ ਵਾਲਾ ਸੁਪਨਾ ਪੂਰਾ ਹੋ ਜੂ ਤੇ ਦੋ ਹਜ਼ਾਰ ਸਤਾਈ 'ਚ ਸਰਕਾਰ।
ਚੀਜ਼ ਤਿਆਰ ਹੋ ਜਾਏ।
तुमसे ना हो पाएगा।
सही पकड़े हैं।
ਹੇ ਮਾਤਾ ਰਾਣੀਏ, ਤੇਰੀ ਸਦਾ ਹੀ ਜੈ। ਵਾਹੇ, ਹੁਣ ਤੇਰਾ ਨਾਮ ਅਸਮਾਨ ਦੇ ਵਿੱਚ ਪੂਰਨਮਾਸੀ ਦੇ ਚੰਦ ਦੀ ਤਰ੍ਹਾਂ ਚਮਕੇਗਾ।
ਇਹ ਤਾਂ ਯਾਰ ਭੂ ਪੜਾਸੀ ਹੋ ਗਿਆ। ਉਹੀ ਗੱਲ ਹੋ ਗਈ, ਕਹਿੰਦੇ ਆ ਨਾ ਧਰਤੀ ਤੇ ਡੈਨਾਸੁਰ ਆ ਜਾਣਗੇ ਪਰ ਤੁਸੀਂ ਨਹੀਂ ਆਂਦੇ। ਪਰ ਇਹ ਹਿਸਾਬ ਨਾਲ ਮੈਨੂੰ ਲੱਗਦਾ ਆਹ ਬਦਲਾਅ ਵਾਲੇ ਵੀ ਨਹੀਂ ਆਂਦੇ।